ਹੁਣ ਵਾਰੀ ਹੈ ਸਾਡੇ ਅੱਜ ਦੇ ਮੁੱਖ ਮਹਿਮਾਨ, ਬਹੁਤ ਅਦਬ ਨਾਲ ਜਨਾਬ ਬੀ.ਐਨ. ਸ਼ਰਮਾ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਨਮਸਕਾਰ, ਸਤਿ ਸ੍ਰੀ ਅਕਾਲ। ਪੰਜਾਬੀ ਸਿਨੇਮੇ ਬਾਰੇ ਤੇ ਸਾਹਿਤ ਬਾਰੇ ਬਹੁਤ ਕੁਝ ਤੁਸੀਂ ਸੁਣ ਚੁੱਕੇ ਹੋ। ਮੈਨੂੰ ਲੱਗਦਾ ਹੈ ਕਿ ਸਿਨੇਮਾ ਜਿਹੜਾ ਹੈ, ਉਹ ਸਾਹਿਤ ਵਿੱਚੋਂ ਹੀ ਜੰਮਿਆ ਹੈਗਾ ਔਰ ਸਿਨੇਮਾ ਸਿਰਫ ਮਨੋਰੰਜਨ ਦਾ ਹੀ ਇੱਕ ਕੰਮ ਨਹੀਂ ਕਰਦਾ ਹੈ, ਇਹ ਸਮਾਜ ਨੂੰ ਜਾਗਰੂਕ ਕਰਨ ਦਾ, ਸਮਾਜ ਦੇ ਜਿਹੜੇ ਮੁੱਦੇ ਹੈ ਉਹਨਾਂ ਨੂੰ ਉਜਾਗਰ ਕਰਨ ਦਾ ਵੀ, ਔਰ ਜਿਹੜੀ ਸਾਡੀ ਸੰਸਕ੍ਰਿਤੀ ਹੈ ਉਹਨੂੰ ਸੰਜੋ ਕੇ ਦੁਨੀਆ ਦੇ ਅੱਗੇ ਪੇਸ਼ ਕਰਨ ਦਾ ਇੱਕ ਮਾਧਿਅਮ ਹੈ। ਕਹਾਣੀ ਦੇ ਵਿੱਚ ਲੇਖਕ ਹੈ ਜਿਹੜਾ ਜਾਂ ਕਵੀ ਹੈ ਕੋਈ, ਉਹ ਕੋਈ ਪਾਤਰ ਸਿਰਜਦਾ ਹੈ, ਲਿਖਦਾ ਹੈ ਤੇ ਸਿਨੇਮਾ ਸਕਰੀਨ ਦੇ ਉੱਤੇ ਧੁਨੀ ਰਾਹੀਂ, ਸਾਊਂਡ ਰਾਹੀਂ ਉਹ ਤੁਹਾਨੂੰ ਦਿਖਾਉਂਦਾ ਹੈ। ਸਿਨੇਮੇ ਦਾ ਇਹ ਕੰਮ ਹੈ। ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਹਿਤ ਤੇ ਸਿਨੇਮਾ ਦੇ ਲੋਕ ਅੱਜ ਇਸ ਤਰ੍ਹਾਂ ਇਕੱਠੇ ਹੋ ਕੇ ਬੈਠੇ ਹੈ ਤੇ ਵਿਚਾਰ ਵਟਾਂਦਰਾ ਕਰ ਰਹੇ ਤੇ ਇੱਥੇ ਇਸ ਗੱਲ ਦੇ ਉੱਤੇ ਵਿਚਾਰ ਕੀਤਾ ਜਾ ਰਿਹਾ ਕਿ ਸਿਨੇਮਾ ਦੀ ਸਮਾਜ ਦੇ ਵਿੱਚ ਕੀ ਸਾਰਥਕਤਾ ਹੈ। ਮੈਨੂੰ ਲੱਗਦਾ ਹੈ ਕਿ ਜਿੰਨੇ ਵੀ ਸਾਡੇ ਮੁੱਦੇ ਹੁੰਦੇ ਹੈ, ਉਹਨਾਂ ਦੇ ਉੱਤੇ ਸਿਨੇਮਾ ਬੜੀ ਡੂੰਘਾਈ ਨਾਲ ਕੰਮ ਕਰ ਰਿਹਾ ਹੈ ਔਰ ਉਹਨਾਂ ਨੂੰ ਲੋਕਾਂ ਦੇ ਅੱਗੇ ਪੇਸ਼ ਕਰਦਾ ਹੈ। ਇੱਕ ਮੁੱਦਾ ਹੈ ਨਸ਼ੇ ਦਾ। ਪੰਜਾਬ ਦੇ ਵਿੱਚ ਪਿੰਡ-ਪਿੰਡ ਜਾਂ ਕਸਬਿਆਂ ਦੇ ਵਿੱਚ ਘਰ-ਘਰ ਇਹ ਕੋਹੜ ਫੈਲਦਾ ਜਾ ਰਿਹਾ ਹੈ। ਨਸ਼ਿਆਂ ਦਾ ਜਿਹੜਾ ਕੋਹੜ ਹੈ, ਘਰ ਬਰਬਾਦ ਹੋ ਰਹੇ ਹੈ, ਨੌਜਵਾਨ ਇਹਨਾਂ ਦੀ ਨਸ਼ੇ ਦੀ ਲਤ ਵਿੱਚ ਲੱਗ ਗਏ ਹੈ। ਇਸ ਵਿਸ਼ੇ ਦੇ ਉੱਤੇ ਪੰਜਾਬੀ ਫਿਲਮ ਉੜਦਾ ਪੰਜਾਬ ਤੇ ਹੋਰ ਵੀ ਇਹੋ ਜਿਹੀਆਂ ਕਈ, ਦਾਣਾ ਪਾਣੀ, ਇਹੋ ਜਿਹੀਆਂ ਫਿਲਮਾਂ ਆਈਆਂ।
ਫਿਰ ਇੱਕ ਮੁੱਦਾ ਹੈ ਜਿਹੜਾ ਪਹਿਲਾਂ ਨਾਲੋਂ ਹੁਣ ਥੋੜ੍ਹਾ ਆਂਕੜੇ ਘਟ ਗਏ ਹੈ, ਭਰੂਣ ਹੱਤਿਆ ਦਾ। ਉਹਦੇ ਤੇ ਵੀ ਪੰਜਾਬੀ ਫਿਲਮਸ ਬਣੀਆਂ ਹੈ, ਜਿੱਦਾਂ ਪੰਜਾਬ 1984, ਕੈਸਾ ਪੰਜਾਬ, ਏਦਾਂ ਜਿੰਨੇ ਵੀ ਮੁੱਦੇ ਇੱਥੇ ਸਮਾਜ ਦੇ ਵਿੱਚ ਉੱਠਦੇ ਹੈ, ਉਹਨਾਂ ਤੇ ਫਿਲਮਾਂ ਬਣਦੀਆਂ। ਫਿਰ ਕਿਸਾਨੀ ਤੇ ਕਿਸਾਨ ਤੇ ਇਸ ਤਰ੍ਹਾਂ ਦਿਖਾਇਆ ਜਾਂਦਾ ਹੈ। ਕਈ ਵਾਰੀ ਅਸੀਂ ਲੋਕ ਦੇਖਦੇ ਹਾਂ ਕਿ ਕਿਸਾਨ, ਆਪਣੇ ਜਿਹੜੇ ਨੌਜਵਾਨ ਲੋਕ ਹੈ, ਉਹ ਜ਼ਮੀਨਾਂ ਵੇਚ-ਵੇਚ ਕੇ ਵਿਦੇਸ਼ਾਂ 'ਚ ਜਾ ਰਹੇ ਹੈ ਤੇ ਜਿਹੜੇ ਕਿਸਾਨ ਹੈ, ਉਹ ਕਰਜ਼ਿਆਂ ਦੇ ਥੱਲੇ ਦਬ ਰਹੇ ਹੈ। ਤੇ ਇਹੋ ਜਿਹੀ ਸਥਿਤੀ ਦੇ ਉੱਤੇ ਵੀ ਪੰਜਾਬੀ ਫਿਲਮਾਂ ਬਣੀਆਂ ਹੈ, ਅਰਦਾਸ ਵਰਗੀਆਂ ਫਿਲਮਾਂ ਬਣੀਆਂ ਹੈ। ਔਰ ਫਿਰ ਇੱਕ ਮੁੱਦਾ ਹੈ ਕਿ ਆਪਣੀ ਵਿਰਾਸਤ ਨੂੰ ਸਾਂਭ ਕੇ ਰੱਖਣ ਦੀ ਗੱਲ, ਇਹ ਕਹਾਣੀਆਂ ਰਾਹੀਂ, ਗੀਤ ਸੰਗੀਤ ਰਾਹੀਂ ਜਾਂ ਜਿਹੜੇ ਸਾਡੇ ਪੁਰਾਣੇ ਰਿਵਾਜ ਹੁੰਦੇ ਸੀਗੇ, ਖਾਣ ਪੀਣ, ਪਹਿਰਾਵਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਵੀ, ਆਪਣੀ ਸੰਸਕ੍ਰਿਤੀ, ਵਿਰਾਸਤ ਨੂੰ ਇਹ ਦਿਖਾਉਂਦੀਆਂ ਹੋਈਆਂ ਵੀ ਕਈ ਫਿਲਮਾਂ ਸਾਡੀਆਂ ਬਣੀਆਂ ਹੈ, ਜਿੱਦਾਂ ਅੰਗਰੇਜ਼ ਤੇ ਲੌਂਗ ਲਾਚੀ, ਚਾਰ ਸਾਹਿਬਜ਼ਾਦੇ, ਏਦਾਂ ਬਹੁਤ ਫਿਲਮਾਂ ਬਣੀਆਂ ਹੈ। ਇਸੀ ਤਰ੍ਹਾਂ ਇੱਕ ਮੁੱਦਾ ਹੈਗਾ ਹੈ ਕਿ ਨੌਜਵਾਨਾਂ ਦੇ ਵਿੱਚ ਹੋੜ ਲੱਗੀ ਹੋਈ ਹੈ ਵਿਦੇਸ਼ ਜਾਣ ਦੀ। ਤੇ ਇਹ ਵੀ ਗੱਲ ਬੜੀ ਸਾਰਥਕ ਹੈ ਇੱਥੇ ਕਿ ਇੱਥੇ ਰਹਿ ਕੇ, ਪੰਜਾਬ ਦੇ ਵਿੱਚ ਰਹਿ ਕੇ, ਆਪਣੀ ਜ਼ਮੀਨ ਦੇ ਨਾਲ, ਆਪਣੇ ਲੋਕਾਂ ਦੇ ਵਿੱਚ ਰਹਿ ਕੇ ਵੀ ਕਾਫੀ ਕੁਝ ਤਰੱਕੀ ਕੀਤੀ ਜਾ ਸਕਦੀ ਹੈ। ਜਿੱਦਾਂ ਗੱਲ ਕੀਤੀ ਸੀਗੀ ਰੋਣੀ ਜੀ ਨੇ ਕਿ ਹਰਜੀਤਾ ਫਿਲਮ ਆਈ ਹੈ, ਤੁਣਕਾ ਤੁਣਕਾ ਇੱਕ ਫਿਲਮ ਸੀਗੀ, ਉਹ ਇਹ ਚੀਜ਼ਾਂ ਇਸ ਵਿਸ਼ੇ ਦੇ ਉੱਤੇ ਫਿਲਮ, ਪੰਜਾਬੀ ਫਿਲਮ ਆਈ ਸੀਗੀ। ਇੱਕ ਮੇਰੀ ਨਜ਼ਰ ਦੇ ਵਿੱਚ ਮੁੱਦਾ ਹੈ ਧਰਮ ਤੇ ਇਤਿਹਾਸ ਦਾ।
ਕਿ ਅਸੀਂ ਲੋਕ ਬੇਸ਼ੱਕ ਕਾਫੀ ਅਵੇਅਰ ਹੋ ਗਏ ਹਾਂ, ਫਿਰ ਵੀ ਵਹਿਮਾਂ ਭਰਮਾਂ 'ਚ ਪੈ ਜਾਂਦੇ ਹਾਂ। ਆਪਣੀ ਜਿਹੜੇ ਗੁਰੂ ਸਾਹਿਬਾਨ ਹੈ, ਉਹਨਾਂ ਦੀ ਜੀਵਨੀ ਦੇ ਉੱਤੇ, ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਉੱਤੇ, ਤੇ ਇਸ ਵਿਸ਼ੇ ਦੇ ਉੱਤੇ ਵੀ ਪੰਜਾਬੀ ਫਿਲਮਾਂ ਬਣੀਆਂ ਹੈ, ਜਿੱਦਾਂ ਚਾਰ ਸਾਹਿਬਜ਼ਾਦੇ ਤੇ ਨਾਨਕ ਸ਼ਾਹ ਫਕੀਰ ਔਰ ਬਾਕੀ ਜਿਹੜੀਆਂ ਹਾਸੇ ਵਾਲੀਆਂ, ਮਨੋਰੰਜਨ ਵਾਲੀਆਂ ਫਿਲਮਾਂ ਹੈ, ਉਹ ਤਾਂ ਤੁਸੀਂ ਦੇਖਦੇ ਹੋ। ਉਹਨਾਂ ਵਿੱਚ ਵੀ ਜੋ ਸਮਾਜ ਦੇ ਕਟਾਕਸ਼ ਹੈ, ਉਹਨਾਂ ਬਾਰੇ ਗੱਲਬਾਤ ਹੁੰਦੀ ਹੈ, ਜਿੱਦਾਂ ਕੈਰੀ ਔਨ ਜੱਟਾ, ਜੱਟ ਐਂਡ ਜੂਲੀਅਟ ਵਗੈਰਾ। ਤੇ ਮੇਰਾ ਖਿਆਲ ਹੈ ਕਿ ਆਪਾਂ ਸਿਰਫ ਇਹੀ ਕਹੀਏ ਕਿ ਪੰਜਾਬੀ ਸਿਨੇਮਾ ਕਿੰਨਾ ਕੁ ਸਾਰਥਕ ਹੈ, ਇਹ ਤਾਂ ਸਾਨੂੰ ਉਦੋਂ ਪਤਾ ਲੱਗ ਜਾਂਦਾ ਹੈ ਜਦੋਂ ਫਿਲਮ ਦੇਖ ਕੇ, ਪੰਜਾਬੀ ਸਿਨੇਮਾ ਦੇਖ ਕੇ ਲੋਕੀ ਸੋਚਣ ਤੇ ਮਜਬੂਰ ਹੋ ਜਾਂਦੇ ਹੈ। ਤੇ ਮੈਂ ਇਸ ਗੱਲ ਦਾ ਬੜਾ ਮਾਣ ਮਹਿਸੂਸ ਕਰਦਾ ਹਾਂ ਕਿ ਅਸੀਂ ਲੋਕ ਉਸ ਮਾਧਿਅਮ ਨਾਲ ਜੁੜੇ ਹੋਏ ਹਾਂ ਜਿਹਦੇ ਵਿੱਚ ਇਹ ਯੋਗਦਾਨ ਕਿ ਪੰਜਾਬ ਦੀ ਜਿਹੜੀ ਮਾਂ ਬੋਲੀ ਹੈ ਪੰਜਾਬੀ, ਜਾਂ ਜਿਹੜੀ ਸਾਡੀ ਵਿਰਾਸਤ ਹੈ, ਉਹਨਾਂ ਨੂੰ ਅਸੀਂ ਲੋਕ ਦਰਸਾਉਂਦੇ ਹਾਂ। ਤਾਂ ਅੱਗੇ ਨੂੰ ਵੀ ਦੇਖੋ, ਬਾਕੀ ਗੱਲ ਹੁੰਦੀ ਹੈ ਪ੍ਰੋਡਿਊਸਰ ਦੇ ਉੱਤੇ ਅਸੀਂ ਆਰਟਿਸਟ ਲੋਕ ਡਿਪੈਂਡ ਕਰਦੇ ਹਾਂ, ਪ੍ਰੋਡਿਊਸਰ ਕਿਹੋ ਜਿਹੀ ਕਹਾਣੀ ਚੁਣਦਾ ਹੈ। ਅਸੀਂ ਸੁਜੈਸਟ ਕਰ ਸਕਦੇ ਹਾਂ ਕਿ ਬਈ ਨਾਵਲ ਦੇ ਉੱਤੇ ਵੀ ਫਿਲਮ ਬਣਾਓ, ਕਿਸੇ ਕਹਾਣੀਕਾਰ ਦੀ ਕਹਾਣੀ ਨੂੰ, ਪਰ ਉਹ ਲੋਕ, ਜਿਸ ਤਰ੍ਹਾਂ ਹੁਣੇ ਗੱਲ ਹੋਈ ਸੀਗੀ ਕਿ ਹਰ ਇੱਕ ਬਿਜ਼ਨਸ ਵਾਸਤੇ ਇਸ ਲਾਈਨ ਦੇ ਵਿੱਚ ਆਉਂਦੇ ਹੈ ਔਰ ਉਹ ਲੋਕ ਹੁੰਦੇ ਹੈ ਜਿਨ੍ਹਾਂ ਨੂੰ ਫਿਲਮ ਬਾਰੇ, ਸੱਭਿਆਚਾਰ ਬਾਰੇ, ਸਾਡੇ ਇਤਿਹਾਸ ਬਾਰੇ ਇੰਨਾ ਗਿਆਨ ਨਹੀਂ ਹੁੰਦਾ ਹੈ। ਪ੍ਰਾਪਰਟੀ ਡੀਲਰ ਜੇ ਬਣਾ ਰਿਹਾ ਹੋਗਾ ਫਿਲਮ ਤਾਂ ਉਹ ਕਿਹੋ ਜਿਹੀ ਬਣਾਏਗਾ? ਉਹ ਤਾਂ ਪੈਸਿਆਂ ਕਰਕੇ ਹੀ ਬਣਾਏਗਾ, ਪੈਸਿਆਂ ਨੂੰ ਦੁੱਗਣਾ ਕਰਨ ਦੀ ਸੋਚੇਗਾ। ਤੇ ਸਾਡੀ ਵੀ ਮਜਬੂਰੀ ਹੁੰਦੀ ਹੈ, ਤਾਂ ਉਸ ਗੱਲ ਦੀ ਮੈਂ ਮਾਫੀ ਮੰਗਦਾ ਜੇ ਇਹੋ ਜਿਹੀ ਕੋਈ ਫਿਲਮ ਜਿਹਦੇ ਵਿੱਚ ਕੋਈ ਵੀ ਸੁਨੇਹਾ ਨਾ ਆਉਂਦਾ ਹੋਵੇ ਅਸੀਂ ਕਰ ਬੈਠਦੇ ਹਾਂ। ਅਸੀਂ ਵੀ ਪੈਸਿਆਂ ਕਰਕੇ ਹੀ ਕਰਦੇ ਹਾਂ, ਪਰ ਦਿਲ ਦੇ ਵਿੱਚ ਕਿਤੇ ਨਾ ਕਿਤੇ ਇਹ ਗਿਲਟ ਜ਼ਰੂਰ ਰਹਿੰਦਾ ਹੈ ਵੀ ਕੁਝ ਇਹੋ ਜਿਹਾ ਨਾ ਕਰੀਏ, ਇਹੋ ਜਿਹਾ ਕੁਝ ਕਰੀਏ ਜਿਹਦੇ ਨਾਲ ਲੋਕਾਂ ਦੇ ਵਿੱਚ ਸਾਡਾ ਪਿਆਰ ਬਣਿਆ ਰਹੇ। ਅਸੀਂ ਕੋਸ਼ਿਸ਼ ਕਰਦੇ ਹਾਂ, ਮੈਂ ਖਾਸ ਕਰਕੇ ਇਸ ਗੱਲ ਦੀ ਕੋਸ਼ਿਸ਼ ਕਰਦਾ ਹਾਂ ਕਿ ਕੋਈ ਵਲਗਰ ਜਾਂ ਡਬਲ ਮੀਨਿੰਗ ਇਹੋ ਜਿਹੀ ਕੋਈ ਗੱਲਬਾਤ ਨਾ ਕੀਤੀ ਜਾਏ।
ਜਿਹਦੇ ਨਾਲ ਬਾਅਦ ਵਿੱਚ ਆਪਣੇ ਬੱਚਿਆਂ, ਆਪਣੀ ਧੀ ਪੁੱਤ ਨਾਲ ਬੈਠ ਕੇ ਅਸੀਂ ਫਿਲਮ ਦੇਖਦੇ ਹੋਏ ਸ਼ਰਮਿੰਦਾ ਹੋਈਏ। ਔਰ ਜਿੰਨੀ ਵੀ ਕੋਈ ਇਸ ਤਰ੍ਹਾਂ ਦੀ ਕੋਈ ਲਾਈਨ ਆਉਂਦੀ ਹੈ ਤੇ ਰਾਈਟਰ ਨੂੰ ਕਹਿ ਦਈਦਾ ਹੈ ਕਿ ਪਲੀਜ਼ ਇਹਨੂੰ ਕੱਟ ਦੇ, ਕੁਛ ਹੋਰ ਇਹਦੀ ਥਾਂ ਅਸੀਂ ਇੰਪਰੋਵਾਈਜ਼ ਕਰ ਲੈਂਦੇ ਹਾਂ। ਤੇ ਇਹ ਸਾਰੀਆਂ ਗੱਲਾਂ ਦੇ ਨਾਲ ਮੈਂ ਸਿਰਫ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਸਾਡੇ ਸਕ੍ਰਿਪਟ ਰਾਈਟਰ ਹੈਗੇ ਆ, ਉਹਨਾਂ ਕੋਲ ਜਿੰਨੀ ਕੁ ਨੌਲੇਜ ਹੁੰਦੀ ਹੈ ਜਾਂ ਜਿੰਨਾ ਕੁ ਪ੍ਰੋਡਿਊਸਰ ਦਾ ਉਹਨਾਂ ਤੇ ਭਾਰ ਹੁੰਦਾ, ਉਸੇ ਤਰ੍ਹਾਂ ਦੀ ਸਕ੍ਰਿਪਟ ਲਿਖ ਦਿੰਦੇ ਆ। ਔਰ ਜਿਹੜੇ ਸੂਟੇਬਲ ਕੈਰੈਕਟਰ ਹੁੰਦੇ ਆ, ਉਸ ਤਰ੍ਹਾਂ ਪ੍ਰੋਡਿਊਸਰ ਉਹਨਾਂ ਨੂੰ ਫਿਲਮਾਂ ਦੇ ਵਿੱਚ ਲੈ ਲੈਂਦਾ ਹੈ। ਤੇ ਜਿਹੜੇ ਤੁਸੀਂ ਲੇਖਕ ਲੋਕ ਹੋ, ਉਹ ਇਹੀ ਜਿਹੀ ਕਹਾਣੀਆਂ ਜ਼ਰੂਰ ਅਸੀਂ ਚਾਹਵਾਂਗੇ ਕਿ ਸਾਡੀ ਸੰਸਥਾ ਚਾਹੇਗੀ ਕਿ ਇਹੀ ਜਿਹੀਆਂ ਕਹਾਣੀਆਂ ਜਾਂ ਨਾਵਲ ਸਾਨੂੰ ਜ਼ਰੂਰ ਦਿੱਤੇ ਜਾਣ, ਜਿਨ੍ਹਾਂ ਨੂੰ ਪੜ੍ਹ ਕੇ ਅਸੀਂ ਵੀ ਕਿਸੇ ਪ੍ਰੋਡਿਊਸਰ ਨੂੰ ਜਾਂ ਲੇਖਕ ਨੂੰ ਮੋਟੀਵੇਟ ਕਰ ਸਕੀਏ। Thank you.
ਬਹੁਤ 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 ਸ਼ੁਕਰੀਆ ਪੀ.ਐਨ. ਸ਼ਰਮਾ ਜੀ। ਤੇ ਮੈਨੂੰ ਲੱਗਦਾ ਪੰਜਾਬੀ ਲੇਖਕ ਸਭਾ ਦੇ ਲੇਖਕਾਂ ਵਾਸਤੇ ਇੱਕ ਸੁਨਹਿਰੀ ਮੌਕਾ ਪ੍ਰਦਾਨ ਕਰ ਦਿੱਤਾ ਕਿ ਕੋਈ ਚੰਗੀ ਕਹਾਣੀ, ਚੰਗਾ ਨਾਵਲ, ਚੰਗਾ ਨਾਟਕ ਜੇ ਕੋਈ ਸਿਰਜਿਆ ਗਿਆ ਜਿਹੜਾ ਫਿਲਮ ਬਣਾਉਣ ਦੇ ਕਾਬਲ ਹੈ ਤੇ ਉਹ ਜ਼ਰੂਰ ਦਿੱਤਾ ਜਾਵੇ। ਸ਼ਰਮਾ ਜੀ, ਤੁਹਾਡੇ ਤੱਕ ਜ਼ਰੂਰ ਪਹੁੰਚ ਕੀਤੀ ਜਾਏਗੀ।